ਸਾਡੇ ਚੈਨਲ DesiTadka04 ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਆ Rasam. Rasam ਇੱਕ ਸਾਊਥ ਇੰਡੀਅਨ ਡਿਸ਼ ਆ ਤੇ ਬਹੁਤ ਹੀ ਵਧੀਆ ਬਣਦੀ ਆ ਤੇ ਬੜੇ ਹੀ ਸੌਖੇ ਤਰੀਕੇ ਨਾਲ। ਆਓ ਆਪਾਂ ਦੇਖਦੇ ਹਾਂ ਕਿ ਇਹਨੂੰ ਕਿਵੇਂ ਬਣਾਇਆ ਜਾਂਦਾ। ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਹਾਂਜੀ ਜੀ, Rasam ਬਣਾਉਣ ਲਈ ਆਪਾਂ ਲਏ 4 ਟਮਾਟਰ, 2 ਹਰੀਆਂ ਮਿਰਚਾਂ, ਕੜੀ ਪੱਤਾ, ਆਪਣੇ ਕੋਲ ਇਮਲੀ ਆ, ਤਾਂ 2 ਆਲੂ ਇਮਲੀ ਆ, ਆਲੂ ਬੁਖਾਰੇ ਆ, ਭੁੰਨਿਆ ਹੋਇਆ ਜੀਰਾ ਪੀਸਿਆ ਹੋਇਆ, ਰਾਈ ਸਰੋਂ, ਮੇਥੀ, 2 ਸੁੱਕੀਆਂ ਮਿਰਚਾਂ ਲਾਲ ਤੇ ਬਰੀਕ ਕੱਟਿਆ ਹੋਇਆ ਲਸਣ। ਹਾਂਜੀ, ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਬਾਊਲ। ਬਾਊਲ ਦੇ ਵਿੱਚ ਇਸੇ ਤਰ੍ਹਾਂ ਟਮਾਟਰ ਦੀ ਡੰਡੀ ਉਤਾਰ ਕੇ ਤਾਂ ਇਹਨਾਂ ਨੂੰ ਇੱਦਾਂ ਲਾ ਲੈਣਾ ਪਿੱਛੋਂ ਕੱਟ, ਹਲਕੇ ਹਲਕੇ ਕੱਟ ਲਾ ਲੈਣੇ ਆ, ਜ਼ਿਆਦਾ ਡੂੰਘੇ ਨਹੀਂ ਲਾਣੇ ਤਾਂ ਕਿ ਇਹਦੇ ਵਿੱਚ ਜਿਹੜਾ ਪਾਣੀ ਆਊਗਾ ਟਮਾਟਰ ਦਾ ਉਹ ਬਾਹਰ ਨਾ ਆਵੇ। ਤੇ ਜਿਹੜੇ ਤੁਸੀਂ ਟਮਾਟਰ ਲੈਣੇ ਆ ਹਲਕੇ ਹਲਕੇ ਕੱਚੇ ਹੋਣ, ਚੰਗੀ ਤਰ੍ਹਾਂ ਪੱਕੇ ਨਾ ਹੋਣ, ਤਾਂ ਕਿ ਇਹਨਾਂ 'ਚ ਥੋੜ੍ਹਾ ਥੋੜ੍ਹਾ ਖੱਟਾਪਣ ਹੋਵੇ। ਲਓ ਜੀ, ਟਮਾਟਰਾਂ ਨੂੰ ਲੱਗ ਗਏ ਕੱਟ। ਹਾਂਜੀ, ਤੇ ਆਪਾਂ ਲਿਆ ਇੱਕ ਗਲਾਸ ਪਾਣੀ। ਆ ਦੇਖੋ ਤੁਸੀਂ, ਆਪਾਂ ਪੈਨ ਦੇ ਵਿੱਚ ਇੱਕ ਗਲਾਸ ਪਾਣੀ ਲੈ ਲਿਆ। ਇਹਦੇ ਵਿੱਚ ਆਪਾਂ ਰੱਖਾਂਗੇ ਆਪਣੇ ਟਮਾਟਰ। ਇਹਨਾਂ ਦੀਆਂ ਡੰਡੀਆਂ ਜਿਹੜੀਆਂ ਇਹਨਾਂ ਨੂੰ ਉਤਾਰ ਦੇਣਾ ਆਪਾਂ। ਹਾਂਜੀ ਜੀ, ਗੈਸ ਨੂੰ ਕਰਾਂਗੇ ਔਨ ਤੇ ਇਹਨੂੰ 5 ਤੋਂ 10 ਮਿੰਟ ਲਈ ਆਪਾਂ ਇਹਨੂੰ ਉਬਾਲਣਾ। ਜਦੋਂ ਪਾਣੀ 'ਚ ਉਬਾਲ ਆ ਗਿਆ, ਜਦੋਂ ਛਿਲਕਾ ਉੱਪਰ ਉਤਰਨ ਲੱਗ ਗਿਆ, ਤਾਂ ਉਦੋਂ ਆਪਾਂ ਇਹਨੂੰ ਬੰਦ ਕਰ ਦੇਣਾ ਜੀ। ਜਿੰਨੀ ਦੇਰ 'ਚ ਆਪਣੇ ਟਮਾਟਰ ਉਬਲਣਗੇ, ਉਨੀ ਦੇਰ 'ਚ ਆਪਾਂ ਕਰ ਲੈਣੇ ਇਮਲੀ ਤਿਆਰ। ਇਮਲੀ ਵੈਸੇ ਤਾਂ ਮੇਰੇ ਕੋਲ ਤਾਂ ਉੱਦਾਂ ਹੀ ਆ, ਤੁਸੀਂ ਇਹਨੂੰ ਅਗਰ ਰਾਤ ਨੂੰ ਭਿਉਂ ਲਓ ਤਾਂ ਬਹੁਤ ਵਧੀਆ ਗੱਲ ਆ। ਇਹਨੂੰ ਰਾਤ ਨੂੰ ਦੋਨਾਂ ਚੀਜ਼ਾਂ ਨੂੰ ਭਿਉਂ ਕੇ ਰੱਖ ਦਿਓ ਸਾਰੀ ਰਾਤ ਲਈ, ਤਾਂ ਦੂਜੇ ਦਿਨ ਬਣਾ ਸਕਦੇ ਹੋ ਜਦੋਂ ਵੀ ਬਣਾਉਣਾ। ਤਾਂ ਆਪਾਂ ਹੁਣ ਜਲਦੀ ਜਲਦੀ ਬਣਾਉਣਾ ਤਾਂ ਤੁਹਾਨੂੰ ਮੈਂ ਦੱਸਦਾ, ਉਹ ਵੀ ਤਰੀਕਾ ਹੈਗਾ। ਆਪਾਂ ਇਮਲੀ ਲਵਾਂਗੇ, ਦੋਨਾਂ ਚੀਜ਼ਾਂ ਨੂੰ ਪਾ ਲਿਆ ਬਾਉਲ 'ਚ ਤੇ ਇੱਕ ਗਲਾਸ ਲਵਾਂਗੇ ਗਰਮ ਪਾਣੀ, 10 ਮਿੰਟ ਰੈਸਟ ਲਈ ਛੱਡ ਦਾਂਗੇ। ਹੁਣ ਆਪਾਂ ਇਮਲੀ ਨੂੰ 10 ਮਿੰਟ ਰੈਸਟ ਲਈ ਛੱਡ ਦਾਂਗੇ। Rasam ਸਿਹਤ ਲਈ ਬਹੁਤ ਹੀ ਫਾਇਦੇਮੰਦ ਆ। ਹਾਂਜੀ, ਤੁਸੀਂ ਦੇਖ ਹੀ ਸਕਦੇ ਆ, ਤਕਰੀਬਨ 5 ਮਿੰਟ ਹੀ ਹੋਏ ਆ ਤਾਂ ਛਿਲਕ ਉੱਪਰੋਂ ਲਹਿਣ ਲੱਗ ਗਏ। ਤਾਂ ਆਪਾਂ ਇਹਨੂੰ ਛਿੱਲੜਾਂ ਨੂੰ ਲਾਹ ਲਾਂਗੇ ਹੁਣ ਉੱਪਰੋਂ।
ਇਸੇ ਤਰ੍ਹਾਂ ਹਿਲਾ ਹਿਲਾ ਕੇ ਚੰਗੀ ਤਰ੍ਹਾਂ ਸਾਰੇ ਨਰਮ ਹੋ ਜਾਣ, ਫਿਰ ਆਪਾਂ ਛਿੱਲੜ ਨੂੰ ਉਤਾਰਾਂਗੇ। ਹਾਂਜੀ, ਕਿਸੇ ਵੱਡੇ ਚਮਚ ਦੀ ਮਦਦ ਨਾਲ ਇੱਦਾਂ ਇਹਨਾਂ ਨੂੰ ਆਪਾਂ ਅਲੱਗ ਕਰ ਲੈਣਾ। ਦੇਖੋ, ਚੰਗੀ ਤਰ੍ਹਾਂ ਇਹਦਾ ਛਿਲਕਾ ਉਤਰਨ ਲੱਗ ਗਿਆ। ਤੁਸੀਂ ਕਿਸੇ ਚਾਕੂ ਦੀ ਮਦਦ ਨਾਲ ਇੱਦਾਂ ਛਿੱਲ ਲੈਣਾ ਸਾਰਿਆਂ ਨੂੰ, ਇਹਨਾਂ ਦੇ ਛਿਲਕ ਉੱਪਰ ਉਤਾਰ ਦੇਣੇ। ਲਓ ਜੀ, ਸਾਰੀ ਪਰਤ ਉਤਾਰ ਦਾਂਗੇ ਆਪਾਂ। ਆਪਣੇ ਆਪ ਹੀ ਦੇਖੋ ਉਤਰ ਰਿਹਾ। ਹਾਂਜੀ, ਤੇ ਆਪਣੇ ਟਮਾਟਰ ਜਿਹੜੇ ਆ ਉਹ ਚੰਗੀ ਤਰ੍ਹਾਂ ਇਹਨਾਂ ਦੇ ਛਿਲਕ ਉਤਰ ਗਏ ਆ। ਇਹਨਾਂ ਨੂੰ ਆਪਾਂ ਲਾਵਾਂਗੇ ਕੱਟ ਇੱਦਾਂ। ਲਓ ਜੀ, ਟਮਾਟਰ ਪਿਊਰੀ ਆਪਣੀ ਤਿਆਰ ਆ। ਤਾਂ ਹੁਣ ਆਪਾਂ ਦੇਖ ਲਾਂਗੇ, 10 ਮਿੰਟ ਹੋ ਗਏ ਆ। ਹੁਣ ਆਪਾਂ ਇਮਲੀ ਨੂੰ ਦੇਖਾਂਗੇ। ਹਾਂਜੀ, ਤੇ ਆਪਣੀ ਇਮਲੀ ਵੀ ਚੰਗੀ ਤਰ੍ਹਾਂ ਦੇਖੋ ਗਿਟਕਾਂ ਨਿਕਲ ਆਈਆਂ, ਸਾਰੀ ਘੁਲ ਗਈ ਇਮਲੀ। ਇਹਨੂੰ ਇੱਦਾਂ ਹੀ ਹੱਥ ਦੀ ਮਦਦ ਨਾਲ ਇਹਨੂੰ ਹਲਕਾ ਹਲਕਾ ਮਸਲਣਾ ਆਪਾਂ ਜੀ। ਤੇ ਇਮਲੀ ਦੇ ਪਾਣੀ ਨੂੰ ਆਪਾਂ ਇੱਦਾਂ ਪੌਣੀ ਦੀ ਮਦਦ ਨਾਲ ਇਹਨੂੰ ਛਾਣ ਲਾਂਗੇ। ਹੁਣ ਗਾੜ੍ਹਾ ਹੋ ਗਿਆ ਤਾਂ ਆਪਾਂ ਇਹਨੂੰ ਇੱਦਾਂ ਚਮਚ ਨਾਲ ਹਿਲਾਵਾਂਗੇ। ਇਸੇ ਤਰੀਕੇ ਹਿਲਾ ਹਿਲਾ ਕੇ ਆਪਾਂ ਸਾਰਾ ਇਹਨੂੰ ਇੱਕ ਬਾਉਲ 'ਚ ਕੱਢ ਲੈਣਾ। ਲਓ ਜੀ, ਇਮਲੀ ਨੂੰ ਆਪਾਂ ਕੱਢ ਲਿਆ। ਹੁਣ ਆਪਾਂ ਕਰਦੇ ਹਾਂ ਅਗਲਾ ਪ੍ਰੋਸੈਸ। ਹਾਂਜੀ, ਤੇ 2 ਤੋਂ 3 ਚਮਚ ਲਵਾਂਗੇ ਆਪਾਂ ਸਰ੍ਹੋਂ ਦਾ ਤੇਲ, ਪਿਓਰ ਸਰ੍ਹੋਂ ਦਾ ਤੇਲ ਹੀ ਹੋਵੇ ਜਾਂ ਤੁਸੀਂ ਦੇਸੀ ਘਿਓ ਲੈ ਸਕਦੇ ਆ। ਰਿਫਾਈਨਡ ਦੇ ਵਿੱਚ ਉਹ ਟੇਸਟ ਨਹੀਂ ਆਉਣਾ। ਇਹਨੂੰ ਗਰਮ ਹੋਣ ਦੇਵਾਂਗੇ। ਤੇਲ ਨੂੰ ਗਰਮ ਕਰਾਂਗੇ ਤਾਂ ਕਿ ਇਹ 'ਚੋਂ ਕੱਚਾਪਣ ਜਿਹੜਾ ਤੇਲ ਦਾ ਉਹ ਮਰ ਜੇ। ਇਹ ਤੇਲ ਆਪਣਾ ਗਰਮ ਹੋ ਗਿਆ, ਤੁਸੀਂ ਦੇਖ ਸਕਦੇ ਆ ਤੇਲ ਗਰਮ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ 'ਚ ਲਸਣ। ਫਲੇਮ ਨੂੰ ਕਰਾਂਗੇ ਘੱਟ। ਹਾਂਜੀ, ਤੇ ਹੁਣ ਆਪਾਂ ਪਾਵਾਂਗੇ ਇਹ 'ਚ ਰਾਈ ਸਰ੍ਹੋਂ, ਤਕਰੀਬਨ ਅੱਧਾ ਕੁ ਚਮਚਾ ਆਪਾਂ ਪਾਉਣੀ ਰਾਈ ਸਰ੍ਹੋਂ। ਅੱਧਾ ਚਮਚ ਹੀ ਆਪਣੇ ਕੋਲੇ ਮੇਥੀ ਦਾਣਾ, ਆਪਾਂ ਉਹ ਵੀ ਪਾ ਦਾਂਗੇ। ਪਾਵਾਂਗੇ ਆਪਾਂ ਕੜ੍ਹੀ ਪੱਤਾ।
ਦੋ ਪਾਵਾਂਗੇ ਸੁੱਕੀਆਂ ਮਿਰਚਾਂ ਇੱਦਾਂ ਤੋੜ ਕੇ। ਹਾਂਜੀ, ਤੇ ਹੁਣ ਆਪਾਂ ਪਾਵਾਂਗੇ ਇਹ 'ਚ ਇਮਲੀ। ਇਮਲੀ 'ਚ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਇਹਨੂੰ ਪਕਾਵਾਂਗੇ ਆਪਾਂ 1 ਮਿੰਟ ਲਈ। ਹਾਂਜੀ, ਤੇ ਉਬਾਲ ਆ ਗਿਆ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਟਮਾਟਰ ਪਿਊਰੀ, ਜਿਹੜੇ ਆਪਣੇ ਮੈਸ਼ ਕੀਤੇ ਹੋਏ ਟਮਾਟਰ ਸੀਗੇ। ਇਹਨਾਂ ਨੂੰ ਮੀਡੀਅਮ ਜਿਹੀ ਫਲੇਮ 'ਤੇ ਆਪਾਂ ਪਕਾਵਾਂਗੇ ਇਹਨਾਂ ਨੂੰ 5 ਮਿੰਟ। ਹਾਂਜੀ, ਤੇ ਜਿਹੜਾ ਆਪਣੀ ਪਿਊਰੀ ਪਾਇਆ ਸੀ ਉਹ ਤੋਂ ਬਾਅਦ 'ਚੋਂ ਉਬਾਲ ਆ ਗਿਆ। ਹੁਣ ਪਾਵਾਂਗੇ ਆਪਾਂ ਇਹਦੇ 'ਚ ਆਪਾਂ ਪਾਵਾਂਗੇ ਨਮਕ ਦਾ ਅੱਧਾ ਚਮਚ, ਲਾਲ ਮਿਰਚ, ਚਮਚ ਦਾ ਤੀਜਾ ਹਿੱਸਾ ਪਾਉਣੀ ਹਲਦੀ, ਤੇ ਤਕਰੀਬਨ ਆਪਣੇ ਕੋਲੇ ਜਿਹੜਾ ਪੀਸਿਆ ਹੋਇਆ ਜੀਰਾ ਸੀਗਾ 1 ਚਮਚ, ਉਹ ਪਾ ਦਾਂਗੇ। ਇਹਦੇ ਨਾਲ ਫਰੈਗਨੈਂਸ ਬਹੁਤ ਵਧੀਆ ਆਊਗੀ ਤੇ ਜੀਰਾ ਜਿਹੜਾ ਪੇਟ ਲਈ ਵੀ ਬਹੁਤ ਅੱਛਾ ਹੁੰਦਾ। ਸਭ ਤੋਂ ਐਂਡ 'ਤੇ ਪਾਵਾਂਗੇ ਚੁਟਕੀ ਭਰ ਕਾਲੀ ਮਿਰਚ। ਕਾਲੀ ਮਿਰਚ ਆਪਣਾ ਟੇਸਟ ਦੇਗੀ। ਹਾਂਜੀ, ਤਕਰੀਬਨ ਆਪਾਂ ਇਹਦੇ 'ਚ ਪਾ ਦੇਣਾ 2 ਗਲਾਸ ਇਹ 'ਚ ਪਾ ਦੇਣਾ ਪਾਣੀ। ਤਕਰੀਬਨ ਪਾਣੀ ਪਾਏ ਨੂੰ 2 ਮਿੰਟ ਹੋ ਗਿਆ। ਹੁਣ ਆਪਾਂ ਕੱਟੀਆਂ ਹਰੀਆਂ ਮਿਰਚਾਂ ਪਾ ਦਾਂਗੇ, ਜਿਹੜੇ ਆਪਣੇ 2 ਸੀ ਹਰੀਆਂ ਮਿਰਚਾਂ। ਤਾਂ ਇਹਨੂੰ ਢੱਕ ਕੇ ਪਕਾਵਾਂਗੇ ਆਪਾਂ। ਹਾਂਜੀ, ਚੈੱਕ ਕਰਾਂਗੇ ਵੀ ਆਪਣਾ Rasam ਪੱਕਿਆ ਕਿ ਨਹੀਂ। ਹਾਂਜੀ, ਤਾਂ ਦੇਖੋ ਆਪਣਾ Rasam ਬਹੁਤ ਹੀ ਵਧੀਆ ਪੱਕ ਗਿਆ। ਤਾਂ ਆਪਾਂ ਹੁਣ ਇਹਦੇ 'ਚ ਪਾ ਦਾਂਗੇ ਧਨੀਏ ਦੇ ਜ਼ਿਆਦਾ ਆਪਾਂ ਡੰਡਲ ਲੈਣੇ, ਪੱਤੇ ਘੱਟ ਲੈਣੇ ਆ। ਲਓ, ਤੇ ਇਹਨੂੰ 1-2 ਮਿੰਟ ਲਈ ਹੋਰ ਪਕਾਵਾਂਗੇ ਤੇ ਇਹ 'ਚੋਂ ਟੇਸਟ ਦੇਖਿਓ ਕਿੰਨਾ ਵਧੀਆ ਆਉਂਦਾ। ਜਿਹੜੇ ਡੰਡਲ ਹੋਣਗੇ ਧਨੀਏ ਦੇ ਬਹੁਤ ਵਧੀਆ ਟੇਸਟ ਦੇਣਗੇ। ਆਲਮੋਸਟ ਆਪਣਾ Rasam ਤਿਆਰ ਆ। ਇਹਨੂੰ ਤੁਸੀਂ ਚਾਵਲਾਂ ਨਾਲ ਖਾ ਸਕਦੇ ਆ, ਰੋਟੀ ਤੋਂ ਬਾਅਦ ਖਾ ਸਕਦੇ ਆ। ਹਾਜ਼ਮਾ ਬਹੁਤ ਵਧੀਆ ਕਰਦਾ। ਤੁਸੀਂ ਘਰੇ ਬਣਾ ਕੇ ਦੇਖਿਓ। ਉਮੀਦ ਕਰਦਾ ਕਿ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਤਾਂ ਤੁਸੀਂ ਜਦੋਂ ਵੀ ਰੋਟੀ ਖਾਓਗੇ, ਰੋਟੀ ਹਜ਼ਮ ਨਹੀਂ ਹੁੰਦੀ, ਜਦੋਂ ਤੁਸੀਂ 2 ਚਮਚੇ ਇਹਦੇ ਪੀ ਲਏ ਤਾਂ ਤੁਹਾਡੀ ਨਾਲ ਦੀ ਨਾਲ ਰੋਟੀ ਹਜ਼ਮ ਹੋ ਜਾਏਗੀ।